ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ। ਇਹ ਚੋਰੀ ਛੱਪੀ ਵੀਡੀਓ ਬਣਾਉਂਦੇ ਆ, ਇਹ ਬਣਾਉਣ ਨਹੀਂ ਦਿੰਦੇ ਕਮੇਟੀ ਵਾਲੇ। ਜਿਨ੍ਹਾਂ ਨੂੰ ਡੱਕਣਾ, ਜਦੋਂ ਲੀਡਰ ਆਉਂਦੇ ਉਦੋਂ ਤਾਂ ਇੰਨੇ ਕੈਮਰੇ ਲਾ ਦਿੰਦੇ ਆ, ਜੋ ਸਾਡੇ ਵਰਗੇ ਮਾਤੜ ਸਾਥੀ ਆਉਂਦੇ ਤੇ ਆਂਦੇ ਸੀ ਵੀਡੀਓ ਬਣਾਉਣੀ, ਚੋਰੀ ਛੱਪੀ ਬਣਾਉਂਦੇ ਸੀ। ਵਾਹਿਗੁਰੂ, ਵਾਹਿਗੁਰੂ।